ਕਿ ਕੈਪਟਨ ਸਾਹਿਬ ਕਾਂਗਰਸ ਪਾਰਟੀ ਦੇ ਏਜੰਟ ਵਜੋਂ ਕੰਮ ਕਰਦੇ ਨੇ। ਉਹ ਪੰਜਾਬ ਦੇ ਮੁੱਖ ਮੰਤਰੀ ਦੀਆਂ ਸੇਵਾਵਾਂ ਨਹੀਂ ਨਿਭਾ ਰਹੇ, ਉਹ ਕਾਂਗਰਸ ਪਾਰਟੀ ਦੀਆਂ ਸੇਵਾਵਾਂ ਨਹੀਂ ਜ਼ਿਆਦਾ ਨਿਭਾ ਰਹੇ, ਸੌਰੀ, ਬੀਜੇਪੀ ਦੀਆਂ ਸੇਵਾਵਾਂ ਜ਼ਿਆਦਾ ਨਿਭਾ ਰਹੇ ਨੇ, ਬੀਜੇਪੀ ਲਈ ਜ਼ਿਆਦਾ ਕੰਮ ਕਰ ਰਹੇ ਨੇਗੇ, ਕਿਉਂਕਿ ਕਈ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਨੇਗੇ, ਉਹ ਪੰਜਾਬ 'ਚ ਇਸੇ ਕਰਕੇ ਸਟੇ ਕਰ ਸਕਦੇ ਸੀ ਜੇਕਰ ਉਹ ਬਤੌਰ ਬੀਜੇਪੀ ਦੇ ਏਜੰਟ ਵਜੋਂ ਕੰਮ ਕਰਦੇ। ਜੇਕਰ ਉਹ ਬੀਜੇਪੀ ਦੇ ਨਾਲ ਨਾਤਾ ਜੋੜ ਕੇ ਕੰਮ ਕਰਦੇ, ਤਾਂ ਹੀ ਉਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਸੀ ਉਹ ਪੰਜਾਬ 'ਚ ਸਟੇ ਕਰ ਸਕਦੇ ਸੀ। ਅਦਰਵਾਈਜ਼ ਜਿਹੜੀਆਂ ਸੈਂਟਰਲ ਏਜੰਸੀਆਂ ਨੇਗੀਆਂ ਜਾਂ ਗਵਰਨਮੈਂਟ ਆ ਜਾਂ ਹੋਮ ਮਿਨਿਸਟਰੀ ਆ ਗਵਰਨਮੈਂਟ ਦੀ, ਉਹਨਾਂ ਨੂੰ ਅਲਾਉ ਨਹੀਂ ਕਰਦੀ ਸੀ ਕਿ ਪੰਜਾਬ ਦੇ ਇੱਕ ਦੁਸ਼ਮਣ ਦੇਸ਼ ਦੇ ਜਿਹੜੇ ਵਸਨੀਕ ਹੋਣ, ਉੱਥੇ ਦੇ ਰੈਜ਼ੀਡੈਂਟ ਹੋਣ, ਉਹ ਪੰਜਾਬ 'ਚ ਰਹਿਣ ਔਰ ਸ਼ਰੇਆਮ ਸਰਕਾਰ ਚਲਾਉਣ। ਇਹ ਮੈਂ ਸਮਝਦਾ ਅ, ਸਾਡੀ ਜਿਹੜੀ ਆ ਸਾਡਾ ਸੰਵਿਧਾਨ ਅਲਾਉ ਨਹੀਂ ਕਰਦਾ ਸੀ, ਪਰ ਲੇਕਿਨ ਭਾਰਤੀ ਜਨਤਾ ਪਾਰਟੀ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਦੇ ਉੱਤੇ ਇਹ ਸਾਰਾ ਕੰਮ ਹੋਇਆ।